ਮੈਂ ਕੋਈ ਗਾਰੰਟੀ ਤਾਂ ਦਿੱਤੀ ਨਹੀਂ ਸੀ। ਇੱਕ ਗਾਰੰਟੀ ਹੋਰ ਜਿਹੜੀ ਬਿਨਾਂ ਗੱਲ ਤੋਂ ਹੀ ਪੂਰੀ ਕਰਤੀ ਆਪਾਂ ਨੇ, ਆਹ ਟੋਲ ਪਲਾਜ਼ੇ ਵਾਲੇ ਮੇਰੇ ਵੀਰੋ 16 ਬੰਦ ਕਰਤੇ, 3-4 ਤੇ ਹੋਰ ਅੱਖ ਹੈ ਮੇਰੀ ਹੁਣ, 3-4 ਹੋਰ ਹੋਣਗੇ। ਵੀਰੋ, ਐਵੇਂ ਲੁੱਟੀ ਜਾਂਦੇ ਆ। ਪਤਾ ਕੀ ਆ, ਉਹਨਾਂ ਦੇ ਐਗਰੀਮੈਂਟ ਖਤਮ ਹੋਇਆਂ ਨੂੰ 5-5 ਸਾਲ ਹੋ ਗਏ, 6-6 ਸਾਲ ਹੋ ਗਏ, ਪਰ ਲੀਡਰ ਜਿਹੜੇ ਸੀ ਉਹ ਵਧਾਈ ਜਾਂਦੇ ਸੀ ਵੀ ਇਹ 400 ਦਿਨ ਮੰਗਣ ਆਇਆ, ਵੀ 200 ਦਿਨ ਤੇਰਾ, 200 ਮੇਰਾ, ਲੁੱਟੀ ਜਾਓ। ਆਪਾਂ ਕਿਹੜਾ ਕਿਤੇ ਪੁੱਛਦੇ ਸੀ? ਵੀਰੋ, ਮੇਰੇ ਕੋਲੇ ਵੀ ਆਏ ਸੀ, ਕਹਿੰਦੇ ਵਧਾ ਦਿਓ। ਮੈਂ ਕਿਹਾ ਆਪਦਾ ਬੋਰੀ ਬਿਸਤਰਾ ਚੱਕੋ, ਬੜੇ ਵਧਾਉਣ ਦੀ ਗੱਲ ਕਰਦੇ ਹੋ। ਸੋ ਵੀਰੋ, ਉਹ ਟੋਲ ਪਲਾਜ਼ੇ ਬੰਦ ਕਰਾਉਣ ਨਾਲ 58,77,000, ਯਾਨੀ ਕਿ ਲਗਭਗ 59 ਲੱਖ ਰੁਪਈਆ ਇੱਕ ਦਿਨ ਚ ਪੰਜਾਬੀਆਂ ਦਾ ਬਚ ਜਾਂਦਾ, ਇੱਕ ਦਿਨ ਚ 59 ਲੱਖ ਰੁਪਈਆ। ਮੈਂ ਕੋਈ ਗਾਰੰਟੀ ਤਾਂ ਦਿੱਤੀ ਨਹੀਂ ਸੀ। ਇੱਕ ਗਾਰੰਟੀ ਹੋਰ ਜਿਹੜੀ ਬਿਨਾਂ ਗੱਲ ਤੋਂ ਹੀ ਪੂਰੀ ਕਰਤੀ ਆਪਾਂ ਨੇ, ਆਹ ਟੋਲ ਪਲਾਜ਼ੇ ਵਾਲੇ ਮੇਰੇ ਵੀਰੋ 16 ਬੰਦ ਕਰਤੇ, 3-4 ਤੇ ਹੋਰ ਅੱਖ ਹੈ ਮੇਰੀ ਹੁਣ, 3-4 ਹੋਰ ਹੋਣਗੇ। ਵੀਰੋ, ਐਵੇਂ ਲੁੱਟੀ ਜਾਂਦੇ ਆ। ਪਤਾ ਕੀ ਆ, ਉਹਨਾਂ ਦੇ ਐਗਰੀਮੈਂਟ ਖਤਮ ਹੋਇਆਂ ਨੂੰ 5-5 ਸਾਲ ਹੋ ਗਏ, 6-6 ਸਾਲ ਹੋ ਗਏ, ਪਰ ਲੀਡਰ ਜਿਹੜੇ ਸੀ ਉਹ ਵਧਾਈ ਜਾਂਦੇ ਸੀ ਵੀ ਇਹ 400 ਦਿਨ ਮੰਗਣ ਆਇਆ, ਵੀ 200 ਦਿਨ ਤੇਰਾ, 200 ਮੇਰਾ, ਲੁੱਟੀ ਜਾਓ। ਆਪਾਂ ਕਿਹੜਾ ਕਿਤੇ ਪੁੱਛਦੇ ਸੀ? ਵੀਰੋ, ਮੇਰੇ ਕੋਲੇ ਵੀ ਆਏ ਸੀ, ਕਹਿੰਦੇ ਵਧਾ ਦਿਓ। ਮੈਂ ਕਿਹਾ ਆਪਦਾ ਬੋਰੀ ਬਿਸਤਰਾ ਚੱਕੋ, ਬੜੇ ਵਧਾਉਣ ਦੀ ਗੱਲ ਕਰਦੇ ਹੋ। ਸੋ ਵੀਰੋ, ਉਹ ਟੋਲ ਪਲਾਜ਼ੇ ਬੰਦ ਕਰਾਉਣ ਨਾਲ 58,77,000, ਯਾਨੀ ਕਿ ਲਗਭਗ 59 ਲੱਖ ਰੁਪਈਆ ਇੱਕ ਦਿਨ ਚ ਪੰਜਾਬੀਆਂ ਦਾ ਬਚ ਜਾਂਦਾ, ਇੱਕ ਦਿਨ ਚ 59 ਲੱਖ ਰੁਪਈਆ। ਮੈਂ ਕੋਈ ਗਾਰੰਟੀ ਤਾਂ ਦਿੱਤੀ ਨਹੀਂ ਸੀ। ਇੱਕ ਗਾਰੰਟੀ ਹੋਰ ਜਿਹੜੀ ਬਿਨਾਂ ਗੱਲ ਤੋਂ ਹੀ ਪੂਰੀ ਕਰਤੀ ਆਪਾਂ ਨੇ, ਆਹ ਟੋਲ ਪਲਾਜ਼ੇ ਵਾਲੇ ਮੇਰੇ ਵੀਰੋ 16 ਬੰਦ ਕਰਤੇ, 3-4 ਤੇ ਹੋਰ ਅੱਖ ਹੈ ਮੇਰੀ ਹੁਣ, 3-4 ਹੋਰ ਹੋਣਗੇ। ਵੀਰੋ, ਐਵੇਂ ਲੁੱਟੀ ਜਾਂਦੇ ਆ। ਪਤਾ ਕੀ ਆ, ਉਹਨਾਂ ਦੇ ਐਗਰੀਮੈਂਟ ਖਤਮ ਹੋਇਆਂ ਨੂੰ 5-5 ਸਾਲ ਹੋ ਗਏ, 6-6 ਸਾਲ ਹੋ ਗਏ, ਪਰ ਲੀਡਰ ਜਿਹੜੇ ਸੀ ਉਹ ਵਧਾਈ ਜਾਂਦੇ ਸੀ ਵੀ ਇਹ 400 ਦਿਨ ਮੰਗਣ ਆਇਆ, ਵੀ 200 ਦਿਨ ਤੇਰਾ, 200 ਮੇਰਾ, ਲੁੱਟੀ ਜਾਓ। ਆਪਾਂ ਕਿਹੜਾ ਕਿਤੇ ਪੁੱਛਦੇ ਸੀ? ਵੀਰੋ, ਮੇਰੇ ਕੋਲੇ ਵੀ ਆਏ ਸੀ, ਕਹਿੰਦੇ ਵਧਾ ਦਿਓ। ਮੈਂ ਕਿਹਾ ਆਪਦਾ ਬੋਰੀ ਬਿਸਤਰਾ ਚੱਕੋ, ਬੜੇ ਵਧਾਉਣ ਦੀ ਗੱਲ ਕਰਦੇ ਹੋ। ਸੋ ਵੀਰੋ, ਉਹ ਟੋਲ ਪਲਾਜ਼ੇ ਬੰਦ ਕਰਾਉਣ ਨਾਲ 58,77,000, ਯਾਨੀ ਕਿ ਲਗਭਗ 59 ਲੱਖ ਰੁਪਈਆ ਇੱਕ ਦਿਨ ਚ ਪੰਜਾਬੀਆਂ ਦਾ ਬਚ ਜਾਂਦਾ, ਇੱਕ ਦਿਨ ਚ 59 ਲੱਖ ਰੁਪਈਆ। ਮੈਂ ਕੋਈ ਗਾਰੰਟੀ ਤਾਂ ਦਿੱਤੀ ਨਹੀਂ ਸੀ। ਇੱਕ ਗਾਰੰਟੀ ਹੋਰ ਜਿਹੜੀ ਬਿਨਾਂ ਗੱਲ ਤੋਂ ਹੀ ਪੂਰੀ ਕਰਤੀ ਆਪਾਂ ਨੇ, ਆਹ ਟੋਲ ਪਲਾਜ਼ੇ ਵਾਲੇ ਮੇਰੇ ਵੀਰੋ 16 ਬੰਦ ਕਰਤੇ, 3-4 ਤੇ ਹੋਰ ਅੱਖ ਹੈ ਮੇਰੀ ਹੁਣ, 3-4 ਹੋਰ ਹੋਣਗੇ। ਵੀਰੋ, ਐਵੇਂ ਲੁੱਟੀ ਜਾਂਦੇ ਆ।
ਪਤਾ ਕੀ ਆ, ਉਹਨਾਂ ਦੇ ਐਗਰੀਮੈਂਟ ਖਤਮ ਹੋਇਆਂ ਨੂੰ 5-5 ਸਾਲ ਹੋ ਗਏ, 6-6 ਸਾਲ ਹੋ ਗਏ, ਪਰ ਲੀਡਰ ਜਿਹੜੇ ਸੀ ਉਹ ਵਧਾਈ ਜਾਂਦੇ ਸੀ ਵੀ ਇਹ 400 ਦਿਨ ਮੰਗਣ ਆਇਆ, ਵੀ 200 ਦਿਨ ਤੇਰਾ, 200 ਮੇਰਾ, ਲੁੱਟੀ ਜਾਓ। ਆਪਾਂ ਕਿਹੜਾ ਕਿਤੇ ਪੁੱਛਦੇ ਸੀ। ਵੀਰੋ, ਮੇਰੇ ਕੋਲੇ ਵੀ ਆਏ ਸੀ, ਕਹਿੰਦੇ ਵਧਾ ਦਿਓ। ਮੈਂ ਕਿਹਾ ਆਪਦਾ ਬੋਰੀ ਬਿਸਤਰਾ ਚੱਕੋ, ਬੜੇ ਵਧਾਉਣ ਦੀ ਗੱਲ ਕਰਦੇ ਹੋ। ਸੋ ਵੀਰੋ, ਉਹ ਟੋਲ ਪਲਾਜ਼ੇ ਬੰਦ ਕਰਾਉਣ ਨਾਲ 58,77,000, ਯਾਨੀ ਕਿ ਲਗਭਗ 59 ਲੱਖ ਰੁਪਈਆ ਇੱਕ ਦਿਨ ਚ ਪੰਜਾਬੀਆਂ ਦਾ ਬਚ ਜਾਂਦਾ, ਇੱਕ ਦਿਨ ਚ 59 ਲੱਖ ਰੁਪਈਆ।